ਹਾਂਜੀ ਸਰ, ਇਹ ਕੀ ਆ ਜੀ ਜੋ ਤੁਸੀਂ ਖਿਲਾ ਰਹੇ ਆ ਸਾਰਿਆਂ ਨੂੰ ਇੱਥੇ?
ਸਰ, ਇਹ ਸਰੋਂ ਦੇ ਫੁੱਲਾਂ ਦਾ ਸ਼ਹਿਦ ਹੈ, ਇਹਨੂੰ ਕਰੀਮ ਹਨੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਸਾਰਾ ਸਪੋਰਟ ਕੁਆਲਿਟੀ ਸਪੋਰਟ ਹੁੰਦਾ, ਯੂ ਐਸ ਏ ਵਗੈਰਾ ਜਾਂਦਾ ਇਹ ਆਪਣਾ, ਯੂ ਐਸ ਏ ਵਗੈਰਾ ਬਾਹਰਲੀ ਕੰਟਰੀ ਜਾਂਦਾ ਇਹ।
ਅੱਛਾ ਜੀ, ਕਿੱਥੇ ਜਾਂਦਾ ਜੀ? ਅੱਛਾ ਜੀ, ਆਪਣੇ
ਕਰੀਮ ਹਨੀ ਦੇ ਨਾਂ ਨਾਲ ਜਾਣਦੇ ਨੇ ਇਹਨੂੰ।
ਆਪਣੇ ਰਹਿੰਦਾ ਕਿ ਨਹੀਂ ਇੱਥੇ ਇੰਡੀਆ 'ਚ ਦੱਸੋ?
ਇਹ ਆਪਣਾ ਆਪਣੇ ਅੱਸੀ ਅੱਸੀ ਪਰ ਰਾਜਸਥਾਨ ਦੇ ਏਰੀਏ ਦੇ ਸਰੋਂ ਦੇ ਏਰੀਏ ਦਾ ਆਪਣੇ, ਇਹ ਸਰੋਂ ਦੇ ਏਰੀਏ ਦਾ ਕਲੈਕਟ ਕੀਤਾ ਹੋਇਆ ਸ਼ਹਿਦ ਹੈ।
ਹੈਂ? ਅੱਛਾ ਜੀ, ਇਹ ਵਾਲਾ ਹੈ।
ਹਾਂਜੀ ਹਾਂ,
ਅੱਛਾ, ਉਦਾਂ ਮੇਰੇ ਦਰਸ਼ਕਾਂ ਨੂੰ ਦੱਸ ਦਿਓ ਵੀ ਅੱਜ ਕੱਲ ਗਰਮੀਆਂ ਆ, ਗਰਮੀਆਂ ਦਾ ਮੌਸਮ, ਬਹੁਤ ਗਰਮੀ ਆ ਬਾਹਰ, ਇਹ ਜੰਮਿਆ ਹੋਇਆ ਕਿਉਂ ਆ?
ਹਾਂਜੀ ਹਾਂਜੀ। ਇਹ ਜੰਮਿਆ, ਇਹਦਾ ਕੁਦਰਤੀ ਗੁਣ ਆ ਜੀ ਸ਼ਹਿਦ ਦਾ ਜੰਮਣਾ। ਵੈਸੇ ਸ਼ਹਿਦ ਦਾ ਜਿਹੜਾ ਜੰਮਿਆ ਹੋਇਆ ਹੁੰਦਾ, ਅੱਸੀ ਪਰਸੈਂਟ ਸ਼ਹਿਦ ਜੰਮਦੇ ਹੀ ਨੇ, ਉਹ ਕੁਦਰਤੀ ਗੁਣ ਹੁੰਦਾ ਉਹਦਾ।
ਅੱਛਾ ਜੀ,
ਆਪਾਂ ਸਾਡੇ ਆਮ ਜਿਹੜੇ ਖਪਤਕਾਰ ਨੇ ਉਹਨਾਂ ਦੇ ਅੰਦਰੋਂ ਵਹਿਮ ਹੁੰਦਾ ਵੀ ਜਿਹੜਾ ਪਤਾ ਨਹੀਂ ਜੰਮਿਆ ਸ਼ਹਿਦ ਹੁੰਦਾ, ਪਤਾ ਨਹੀਂ ਉਹ ਚੀਨੀ ਹੁੰਦੀ ਹੈ, ਪਰ ਨਹੀਂ, ਉਹ ਚੀਨੀ ਨਹੀਂ ਹੁੰਦੀ।
ਅੱਛਾ ਜੀ,
ਉਹ ਸਾਡੇ ਗਲੂਕੋਜ਼ ਉਹਦੇ ਵਿੱਚ ਜ਼ਿਆਦਾ ਹੋਣ ਕਾਰਨ ਉਹਦਾ ਕੁਦਰਤੀ ਗੁਣ ਹੁੰਦਾ ਇਹ ਜੰਮਣਾ।
ਅੱਛਾ ਜੀ, ਹਾਂਜੀ ਹਾਂਜੀ।
ਇਹ ਠੀਕ ਹੈ ਜੀ, ਆ ਲਓ।
ਇਹ ਤਾਂ ਸਰ ਇੱਕ ਗੱਲ ਦੱਸੋ, ਉਹਦਾ ਮੈਂ ਆਪਣੀ ਅੱਖੀਂ ਦੇਖਿਆ ਵੀ ਕਿਸੇ ਨੇ ਸ਼ਹਿਦ ਕਢਵਾਇਆ, ਚੁਆਇਆ ਜਿੱਦਾਂ ਛੱਤੇ ਤੋਂ, ਉਹ ਤਾਂ ਲਿਕੁਇਡ ਫਾਰਮ 'ਚ ਹੀ ਆ, ਉਹ ਫੁੱਲਾਂ ਦਾ ਸੀਗਾ ਉਹ।
ਹਾਂਜੀ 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 ਹਾਂਜੀ। ਇਹ ਉਹ ਸਰ ਆਪਾਂ ਨੇ ਏਰੀਏ ਦੇ ਵਿੱਚ ਦੇਖਣਾ ਕਿਹੜੇ ਫੁੱਲਾਂ ਦੀ ਖੇਤੀ ਹੈ, ਉਹ ਉਹ ਫੁੱਲਾਂ ਤੋਂ ਕਲੈਕਟ ਕਰਿਆ ਹੋਇਆ ਸ਼ਹਿਦ ਹੈ।
ਅੱਛਾ ਜੀ,
ਜਿਵੇਂ ਅਸੀਂ ਸਾਡੇ ਲਵੇ ਅੱਠ ਦਸ ਵੈਰਾਈਟੀਆਂ ਦਾ ਸ਼ਹਿਦ ਇਸ ਟਾਈਮ ਪਿਆ ਹੈ।
ਠੀਕ ਆ। ਅੱਛਾ ਜੀ,
ਜਿਵੇਂ ਅਜਮੈਣ ਦੇ ਏਰੀਆ ਚ, ਚਿਤੌੜਗੜ੍ਹ ਏਰੀਆ ਦੇ ਵਿੱਚ ਅਜਮੈਣ ਦੀ ਖੇਤੀ ਹੁੰਦੀ ਹੈ, ਉੱਥੋਂ ਅਸੀਂ ਉਹ ਸ਼ਹਿਦ ਕਲੈਕਟ ਕਰਕੇ ਲੈ ਕੇ ਆਉਂਦੇ ਆ।
ਅੱਛਾ ਜੀ, ਅੱਛਾ ਜੀ,
ਜਿਵੇਂ ਪਹਾੜੀ ਏਰੀਏ ਦਾ ਸ਼ਿਵਾਲਿਕ ਦੀਆਂ ਪਹਾੜੀਆਂ ਦਾ ਸ਼ਹਿਦ ਆ, ਕੜੀ ਪੱਤਾ, ਟਾਹਲੀ, ਫਲਾਹੀ, ਤਰ੍ਹਾਂ ਤਰ੍ਹਾਂ ਦੇ ਫੁੱਲਾਂ ਦਾ ਸ਼ਹਿਦ ਆ, ਉਹ ਅਸੀਂ ਕਲੈਕਟ ਕਰਕੇ ਲੈ ਕੇ ਆਉਂਦੇ ਆ, ਉਹ ਸਾਡੇ ਲਵੇ ਸ਼ਹਿਦ ਹੁੰਦਾ।
ਜੀ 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 ਜੀ,
ਇਸ ਜਿਵੇਂ ਸਰੋਂ ਦੇ ਕੱਲੇ ਸਰੋਂ ਦੇ ਫੁੱਲਾਂ ਦਾ ਸ਼ਹਿਦ ਆ ਰਾਜਸਥਾਨ ਦੇ ਦਾ। ਇਹ ਅੱਡੋ ਅੱਡੀ ਵੈਰਾਈਟੀਆਂ ਨੇ ਸਾਨੂੰ। ਇਹ ਸ਼ਹਿਦ ਦਾ ਜਿਹੜੀ ਸ਼ਹਿਦ ਹੈ, ਇਹਦਾ ਫੁੱਲਾਂ ਤੇ ਡਿਪੈਂਡ ਆ, ਇਹਦੇ ਜੰਮਣ ਦਾ ਵੀ, ਇਹਦੇ ਟੇਸਟ ਦਾ ਵੀ।
ਅੱਛਾ ਜੀ,
ਇਹ ਆਮ ਜਿਹੜਾ ਧਾਰਨਾ ਬਣੀ ਹੋਈ ਆ ਵੀ ਸ਼ਹਿਦ ਦਾ ਜੰਮਿਆ ਹੋਇਆ ਗਲਤ ਆ, ਵੀ ਉਹ ਪਤਾ ਨਹੀਂ ਚੀਨੀ ਹੁੰਦਾ, ਨਹੀਂ, ਉਹਦਾ ਗੁਣ ਹੈ, ਕੁਦਰਤੀ ਗੁਣ ਹੈ ਸ਼ਹਿਦ ਦਾ ਜੰਮਣਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਮੈਂ ਵੈਸੇ ਕੰਢੀ ਇਲਾਕੇ 'ਚ ਬਹੁਤ ਘੁੰਮਦਾ ਰਿਹਾ punjab ਦੇ, ਉੱਥੇ ਜਿਹੜਾ ਸ਼ਹਿਦ ਆ, ਕੀ ਤੁਸੀਂ ਵੀ ਉੱਥੇ ਜਾ ਕੇ ਬਕਸੇ ਰੱਖਦੇ ਆ ਆਪਣੇ ਕਿ ਉਹਨਾਂ ਕੋਲ ਖਰੀਦਦੇ ਆ ਜਿਹੜੇ ਲੱਖ ਰੱਖੇ ਹੁੰਦੇ ਆ?
ਹਾਂਜੀ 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 ਹਾਂਜੀ। ਨਹੀਂ ਨਹੀਂ, ਅਸੀਂ ਆਪਣੇ ਫਾਰਮ ਨੇ ਜੀ, ਅਸੀਂ ਪ੍ਰੋਗਰੈਸ ਬੀ ਕੀਪਿੰਗ ਐਸੋਸੀਏਸ਼ਨ ਆ ਸਾਡੀ।
ਅੱਛਾ ਜੀ,
PAU ਦੇ ਵਿੱਚ ਕਈ ਕਲੱਬਾਂ ਬਣੀਆਂ ਹੋਈਆਂ, ਰਜਿਸਟਰਡ ਕਲੱਬਾਂ ਨੇ, ਜਿਵੇਂ ਪਿਗਰੀ ਕਲੱਬ, ਸਾਡੇ ਡੇਅਰੀ ਵਾਲਿਆਂ ਦੀ ਕਲੱਬ, ਇੱਕ ਕਈ ਕਾਫੀ ਕਲੱਬਾਂ ਨੇ ਰਜਿਸਟਰਡ ਨੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਇੱਕ ਨੇ ਸਾਡੇ ਪ੍ਰੋਗਰੈਸ ਬੀ ਕੀਪਿੰਗ ਐਸੋਸੀਏਸ਼ਨ ਦੀ ਕਲੱਬ ਆ ਬੀ ਕੀਪਿੰਗ ਦੀ, ਉਹ ਅਸੀਂ ਸਾਡੀ ਅੱਡੋ ਅੱਡੀ ਜ਼ਿਲ੍ਹਿਆਂ ਦੇ ਅਸੀਂ ਫਾਰਮਰ ਆ, ਕਿਸਾਨ, ਅਸੀਂ ਅੱਡੋ ਅੱਡੀ ਉਹਨਾਂ ਨੇ ਇੱਕ ਅਵੇਅਰਨੈਸ ਕੈਂਪ ਲਾਇਆ ਹੋਇਆ ਇਹ ਵੀ ਸਾਡੇ ਖਪਤਕਾਰਾਂ ਨੂੰ ਪਤਾ ਲੱਗੇ ਵੀ ਅਸਲੀ ਸ਼ਹਿਦ ਕੀ ਹੈ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਨਹੀਂ ਚਲੋ, ਬਹੁਤ ਵਧੀਆ ਜਾਣਕਾਰੀ ਹੈ ਇਹ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਸ਼ੁਕਰੀਆ ਜੀ, ਧੰਨਵਾਦ ਜੀ।
ਤੇ ਹੋਰ ਫ੍ਰੀ ਟਾਈਮ ਦੇ ਵਿੱਚ ਵੀ ਤੁਹਾਡੇ ਨਾਲ ਜ਼ਰੂਰ ਗੱਲ ਕਰਾਂਗੇ।
ਜ਼ਰੂਰ ਜੀ,
ਮੇਲੇ ਦੇ ਵਿੱਚ ਰੌਣਕਾਂ ਬਹੁਤ ਜ਼ਿਆਦਾ ਹੋ ਗਈਆਂ ਇੱਥੇ punjab ਐਗਰੀਕਲਚਰ ਯੂਨੀਵਰਸਿਟੀ, ਤੇ ਹੋਰ ਵੀ ਲੋਕਾਂ ਨੂੰ ਟਾਈਮ ਦੇਣਾ ਚਾਹੀਦਾ ਇੱਥੇ।
ਠੀਕ ਹੈ ਜੀ, ਓਕੇ।
ਤੇ ਠੀਕ ਹੈ ਸਰ, ਤੁਹਾਡਾ ਸ਼ੁਭ ਨਾਮ ਜੀ?
ਕੁਲਦੀਪ ਸਿੰਘ ਹੈ ਜੀ ਮੇਰਾ, ਮੈਂ ਡਿਸਟ੍ਰਿਕਟ ਮਲੇਰਕੋਟਲੇ ਤੋਂ। ਇਹ ਸਾਡੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਸਾਡੇ ਫਾਰਮਰ ਨੇ, ਪ੍ਰੋਗਰੈਸ ਬੀ ਕੀਪਿੰਗ ਐਸੋਸੀਏਸ਼ਨ ਨਾਲ ਜੁੜੇ ਹੋਏ ਹਾਂ ਅਸੀਂ।
ਬਹੁਤ ਸੋਹਣੀ ਗੱਲ ਹੈ ਜੀ, ਬਹੁਤ ਵਧੀਆ ਜੀ, ਬਹੁਤ ਸੋਹਣੀ ਗੱਲ, ਬਹੁਤ ਚੰਗਾ ਲੱਗਾ ਜੀ ਮਿਲ ਕੇ ਤੁਹਾਨੂੰ ਤੇ ਆ ਇਸ ਸ਼ਹਿਦ ਬਾਰੇ ਜਾਣ ਕੇ। ਤੇ ਆਪਾਂ ਵੀ ਟੇਸਟ ਕਰ ਲਈਏ, ਦੇਖ ਲਈਏ ਲਾਈਵ 'ਚ ਪਹਿਲੀ ਵਾਰੀ।
ਓਕੇ ਜੀ, ਕਰੋ ਜੀ ਟੇਸਟ ਕਰੋ ਜੀ। ਨਾ ਨਾ ਕਰੋ ਜੀ, ਹਲੋ।
ਲਿਆਓ ਜੀ, ਦੇਖ ਲਈਏ ਆਪਾਂ ਵੀ। ਲਓ ਜੀ ਦੇਖੋ, ਤੇ ਇੱਕ ਵਾਰੀ ਆਪਾਂ ਵੀ ਟਰਾਈ ਕਰ ਲੈਂਦੇ ਆ।
ਆਹ ਲਓ ਜੀ,
ਹੂੰ
ਇਹਨੂੰ ਫਰਿੱਜ ਦੇ ਵਿੱਚ ਰੱਖਿਆ ਜਾਵੇ। ਇਹਨੂੰ ਕਰੀਮ ਹਨੀ ਦੇ ਨਾਂ ਨਾਲ ਜਾਣਿਆ ਜਾਂਦਾ। ਬਹੁਤ ਬਾਹਰ ਜਿੰਨੇ ਜਿੰਨਾ ਇਹ ਸ਼ਹਿਦ ਆ ਸਾਰਾ ਹੀ ਐਕਸਪੋਰਟ ਹੁੰਦਾ।
ਹੂੰ ਵਾਹ ਜੀ।
ਅੱਜ ਕੱਲ ਕਿਸੇ ਨੇ ਇਹਨੂੰ ਮਾਰਕੀਟਿੰਗ ਦੇ ਵਿੱਚ ਨਹੀਂ ਆਪਾਂ ਨੂੰ ਦੇਖਿਆ ਹੁੰਦਾ। ਇਹ ਫਾਰਮਰਾਂ ਤੋਂ ਹੀ ਮਿਲੂਗਾ, ਬੀ ਕੀਪਰਾਂ ਤੋਂ ਸਿੱਧਾ।
ਇਹ ਕੀ ਰੇਟ ਆ ਜੀ? ਮੈਂ ਲੈ ਸਕਦਾ, ਖਰੀਦ ਸਕਦਾ ਇਹਨੂੰ?
ਵੈਸੇ ਤਾਂ ਅਸੀਂ ਵੈਸੇ ਤਾਂ ਅਸੀਂ ਵੱਧ ਰੇਟ ਦਾ ਹੁੰਦਾ, ਅਸੀਂ ਹਰ ਇੱਕ ਰੇਟ ਉਰੇ ਘੱਟ ਰੇਟ ਤੇ ਜਾਇਜ਼ ਰੇਟ ਲਾ ਕੇ ਕਿਸਾਨਾਂ ਨੂੰ ਦੇ ਰਹੇ ਹਾਂ।
ਹਾਂਜੀ। ਅੱਛਾ ਜੀ, ਅੱਛਾ ਜੀ।
ਸਾਡਾ ਮਕਸਦ ਹੈ ਵੀ ਸਿੱਧਾ ਕਿਸਾਨ ਨਾਲ ਜੁੜਨ ਦਾ। ਸਾਡਾ ਸਾਡਾ ਇਹਦੇ ਵਿੱਚ ਆਪਾਂ ਜੇ ਸਰਚ ਕਰਾਂਗੇ ਤੇ ਸਾਡੀ ਸੇਲ ਟੀਮ ਦੇ ਨੰਬਰ, ਕੰਟੈਕਟ ਨੰਬਰ ਸਾਰੇ ਤੁਹਾਨੂੰ ਮਿਲ ਜਾਣਗੇ ਜੀ।
ਉੱਦਾਂ ਮੈਨੂੰ ਮੋਟ ਹਾਂਜੀ ਜੀ। ਹੂੰ ਅੱਛਾ ਜੀ, ਠੀਕ ਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਗੱਲ ਆ। ਤੇ ਉੱਦਾਂ ਤੁਹਾਡਾ ਜਿਹੜਾ ਇਹਦਾ ਰੇਟ ਕੀ ਆ ਜੀ ਇਸ ਸ਼ਹਿਦ ਦਾ?
ਇਹ ਇਸ ਟਾਈਮ ਅਸੀਂ ਘੱਟ ਰੇਟ ਰੱਖਿਆ ਹੋਇਆ ਚਾਰ ਸੌ, ਵੈਸੇ ਅਸੀਂ ਤੋਂ ਵਧਾ ਚਾਰ ਸੌ ਰੁਪਏ ਜਨ ਰੇਟ ਦੇ ਰਹੇ ਹਾਂ ਅਸੀਂ।
ਤੇ ਇਹ ਵਾਲਾ ਜੀ?
ਇਹ ਵੀ ਚਾਰ ਸੌ ਰੁਪਏ ਰੇਟ ਦੇ ਰਹੇ ਹਾਂ।
ਠੀਕ ਆ ਜੀ, ਚਲੋ ਨਹੀਂ, ਬਹੁਤ ਵਧੀਆ। ਤੇ ਇਹ ਆਰਡਰ ਕਰ ਸਕਦਾ ਕੋਈ ਵੀ ਆਨਲਾਈਨ?
ਹਾਂਜੀ, ਆਨਲਾਈਨ ਆਰਡਰ ਕਰੂਗਾ, ਅਸੀਂ ਉਹਨੂੰ ਕੋਰੀਅਰ ਕਰਕੇ ਜਾਂ ਕਿਵੇਂ ਵੀ, ਸਾਡੀ ਟੀਮ ਅੱਡੋ ਅੱਡੀ ਜ਼ਿਲ੍ਹਿਆਂ 'ਚ ਬੈਠੀ ਹੈ, ਹਰੇਕ ਸਮੇਂ ਅਸੀਂ ਇਹਨੂੰ ਉਹ ਕਰਾਂਗੇ।
ਅੱਛਾ ਜੀ, ਨਹੀਂ ਚਲੋ ਬਹੁਤ ਵਧੀਆ ਭਾਜੀ। ਆ ਦੇਖੋ ਜਰਾ, ਟੇਸਟ ਕੀਤਾ ਥੋੜਾ ਜਿਹਾ? ਚਲੋ ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਜੀ ਸਰ।
ਓਕੇ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਫਤਿਹ ਜੀ।
ਓਕੇ ਜੀ।
ਬਹੁਤ ਵਧੀਆ
ਸ਼ਹਿਦ ਆ ਜੀ, ਸ਼ਹਿਦ ਸਰੋਂ ਦੇ ਫੁੱਲਾਂ ਦਾ।
ਬਾਬਾ ਜੀ ਦੋ ਹੱਥ ਕਰਕੇ ਲੈ ਰਹੇ ਪ੍ਰਸ਼ਾਦ, ਕਿਆ ਬਾਤਾਂ ਜੀ। ਆ ਜਾਓ।